ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਮੈਂ ਪਿੰਡ ਓਡਰਾ ਦੇ ਨਜ਼ਦੀਕ ਇੱਕ ਫਾਰਮ ਆ ਜੀ, ਬਹੁਤ ਅੱਛਾ ਫਾਰਮ ਆ, ਬਲਜਿੰਦਰ ਸਿੰਘ ਉਰਫ ਬਿੰਦਾ ਜੀ, ਪਿੰਡ ਓਡਰੇ ਤੋਂ। ਉਹਨਾਂ ਨੇ ਇਹ ਜਿਹੜਾ, ਕੀ ਇਹਨੂੰ ਭਾਜੀ ਕਹਿੰਦੇ ਆ, ਸ਼ੈੱਡ?
ਛੰਨ।
ਛੰਨ ਇਹਨਾਂ ਨੇ ਬਹੁਤ ਅੱਛੀ ਬਣਾਈ ਆ। ਮੈਂ ਇੱਥੇ ਖੇਤਾਂ ਦੇ ਵਿੱਚ ਇਹਨਾਂ ਦੇ ਕੋਲ ਆਇਆ ਤਾਂ ਮੈਨੂੰ ਬਹੁਤ ਅੱਛੀ ਇਹਨਾਂ ਦੀ ਛੰਨ ਲੱਗੀ ਆ। ਮੈਂ ਕਿਹਾ ਅੱਜ ਭਾਜੀ ਨਾਲ ਬੈਠ ਕੇ ਗੱਲਬਾਤ ਕਰਦੇ ਆਂ। ਸਤਿ ਸ੍ਰੀ ਅਕਾਲ ਭਾਜੀ। ਭਾਜੀ, ਹੋਰ ਸੁਣਾਓ, ਹੋਰ ਠੀਕ ਠਾਕ ਜੀ? ਅੱਛਾ ਭਾਜੀ, ਆਪਾਂ ਤੁਹਾਡੇ ਤੋਂ ਅੱਜ ਆਏ ਆ ਤਾਂ ਮੈਨੂੰ ਨਾ ਬਹੁਤ ਵਧੀਆ ਲੱਗਾ ਸਿਸਟਮ ਜਿਹਾ। ਤੇ ਇਹ ਛੰਨ ਜਿਹੜੀ ਬਣਾਈ ਆ, ਤੇ ਇਹ ਕਿੰਨਾ ਕੁ ਖਰਚੇ ਵਿੱਚ ਆ ਜਾਂਦੀ ਆ?
ਖਰਚੇ ਦੇ ਵਿੱਚ ਹੈਗਾ ਜਿੱਦਾਂ ਵੀ ਇਹ 70 ਕੁ ਹਜ਼ਾਰ।
70,000 ਦੇ ਵਿੱਚ ਬਣੀ?
ਉਦੋਂ, ਅੱਜ ਤੋਂ 6 ਸਾਲ ਪਹਿਲਾਂ।
6 ਸਾਲ ਪਹਿਲੇ 70,000 ਦੇ ਵਿੱਚ ਬਣੀ, ਠੀਕ ਆ ਜੀ।
ਇੱਕ 70 ਹੋ ਗਿਆ ਤੇ ਇੱਕ 72 ਹੋ ਗਿਆ ਇੱਕ ਦਾ।
ਹਾਂ, ਪਿੱਛੇ ਇਹਨਾਂ ਦਾ ਫਾਰਮ ਬੜਾ ਤਕੜਾ ਆ ਇਹਨਾਂ ਦਾ, ਬਹੁਤ ਵਧੀਆ। ਕਿੰਨਾ ਕੁ ਚਿਰ ਤੁਸੀਂ ਹੋ ਗਏ ਇੱਥੇ ਆਏ ਨੂੰ ਤੁਹਾਨੂੰ?
ਸਾਨੂੰ ਤਾਂ 80-82 ਦੇ ਆਏ।
80-82 ਦੇ ਆਏ। ਠੀਕ ਆ, ਤੇ ਇਹ ਤਾਂ ਫਿਰ ਬਾਅਦ ਵਿੱਚ ਛੰਨ ਬਣੀ ਹੋਈ?
ਇਹ ਤਾਂ ਹੁਣ ਇਹ 6 ਕੁ ਸਾਲ ਹੀ ਹੋਏ।
6 ਸਾਲ ਹੋਏ ਨਾ। ਤਾਂ ਦੇਖੋ, ਇਹਨਾਂ ਨੇ ਕੂਲਿੰਗ ਵਾਸਤੇ ਪਾਣੀ ਵੀ ਆਲੇ ਦੁਆਲੇ ਦੇ ਕਿੱਦਾਂ ਛੱਡਿਆ ਆ। ਤੇ ਮਾੜਾ ਜਿਹਾ ਉੱਪਰੋਂ ਵੀ ਮੈਂ ਕੈਮਰਾਮੈਨ ਨੂੰ ਕਹੂੰਗਾ, ਮਾੜਾ ਜਿਹਾ ਉੱਪਰੋਂ ਦਿਖਾ ਦਿਓ। ਹੋਰ ਵਧੀਆ ਇਹਦੇ ਵਿੱਚ ਦੇਖੋ, ਇੱਕ ਗੱਲ ਦੇਖਣ ਵਾਲੀ ਆ ਵੀ ਇਹਨਾਂ ਨੇ ਡਬਲ ਕੂਲਿੰਗ ਵਾਸਤੇ ਪੱਖੇ ਦੋ ਲਾਏ ਆ, ਜਿਹੜੇ ਅਸੀਂ ਘਰਾਂ ਵਿੱਚ ਆਮ ਟੇਬਲ ਫੈਨ ਜਿਹੜੇ ਕਹਿੰਦੇ ਆ। ਤੇ ਇੱਕ ਮਿਊਜ਼ਿਕ ਸਿਸਟਮ ਵੀ ਰੱਖਿਆ ਇੱਧਰਲੇ ਪਾਸੇ। ਗਾਣੇ ਗੂਣੇ ਸੁਣਦੇ ਹੁੰਦੇ ਭਾਜੀ?
ਛੱਤ ਵੀ ਲਾਈ।
ਹੈਂ? ਸ਼ਬਦ ਲਾਈ ਤੇ ਆ। ਠੀਕ ਹੈ, ਠੀਕ ਹੈ ਜੀ। ਤੇ ਬਹੁਤ ਵਧੀਆ ਗੱਲ, ਦੇਖੋ ਆਹ ਟੇਬਲ ਇੱਥੇ ਬੈਠ ਕੇ ਚਾਹ ਵੀ ਭਾਜੀ ਹੋਣਾਂ ਨੇ ਸਾਨੂੰ ਦਿਖਾਈ ਆ ਜੀ। ਤੇ ਬਿਊਟੀ ਵਾਸਤੇ ਦੇਖੋ ਕਿੰਨੇ ਫਲਾਵਰ ਵੀ ਇਹਨਾਂ ਨੇ ਲਾਏ ਆ।
ਤੇ ਪਾਣੀ ਜਿਹੜਾ ਨਾ, ਉਹ ਫੁੱਲਾਂ ਤੇ ਵੀ ਪੈਂਦਾ ਤੇ ਹਵਾ ਵੀ ਠੰਡੀ ਹੁੰਦੀ ਹੈ।
ਹਾਂ, ਇਹ ਦੇਖੋ, ਜਿਹੜਾ ਪਾਣੀ ਛੱਡਿਆ ਆ, ਇਹ ਜਿਹੜੇ ਫੁੱਲ ਆ ਉਹਨਾਂ ਨੂੰ ਵੀ ਪੈਂਦਾ ਤੇ ਕਹਿੰਦੇ ਵੀ ਇਹ ਜਿਹੜਾ ਟੈਂਪਰੇਚਰ ਆ ਉੱਤੇ ਵੀ ਥੋੜ੍ਹਾ ਬਹੁਤ ਫਰਕ ਪੈਂਦਾ ਹੈ ਨਾ।
ਇਹ ਆ ਵੀ ਖਰਾਬ ਨਹੀਂ ਹੁੰਦਾ ਪਾਣੀ।
ਹਾਂ, ਪਾਣੀ ਜਿਹੜਾ ਵੇਸਟ ਨਹੀਂ ਜਾਂਦਾ। ਤੇ ਇਹਨਾਂ ਨੇ ਸੌਣ ਵਾਸਤੇ ਵੀ ਇੱਥੇ ਥੋੜ੍ਹਾ ਜਿਹਾ ਮੰਜਾ ਬਣਾਇਆ ਇਹਨਾਂ ਨੇ।
ਤੇ ਦੱਸ ਦਿੰਦੇ ਆ ਇਹ।
ਕਿੰਨਾ ਪਿਆਰਾ।
ਇਹ ਇਕੱਠਾ ਵੀ ਹੋ ਜਾਂਦਾ ਇੱਦਾਂ।
ਹਾਂ, ਇਕੱਠਾ ਵੀ ਹੋ ਜਾਂਦਾ ਹੈ।
ਠੀਕ ਆ, ਠੀਕ ਆ। ਇਹ ਭਾਜੀ ਕਿੰਨਾ ਤੁਸੀਂ ਖਰਚਾ ਦੱਸਿਆ ਇੱਥੇ ਆਏ ਨੂੰ?
70,000 ਉਦੋਂ ਆਇਆ ਸੀਗਾ।
70,000 6 ਸਾਲ ਪਹਿਲੇ ਆਇਆ ਜੀ। ਹੁਣ ਤਾਂ 70 ਤਾਂ ਹੁਣ 80,000 ਹੀ ਆਊ।
ਤੇ ਫਰਸ਼ ਫੁਰਸ਼ ਵੀ ਪਾਇਆ ਜਿੱਦਾਂ।
ਫਰਸ਼ ਪਾਇਆ। ਹਾਂ, ਕਿਉਂਕਿ ਖਰਚੇ ਛੋਟੇ ਛੋਟੇ ਤਾਂ ਕਈ ਪੈ ਜਾਂਦੇ ਹਨਾ ਜੀ।
ਤੇ ਪ੍ਰੈਸ਼ਰ ਨਾਲ ਪੇਂਟ ਕੀਤਾ।
ਪ੍ਰੈਸ਼ਰ ਦੇ ਨਾਲ ਪੇਂਟ ਕੀਤਾ ਹਨਾ।
ਹਾਂ।
ਹਾਂ, ਹਾਂ, ਬਹੁਤ ਬਹੁਤ ਵਧੀਆ ਲੱਗਾ ਜੀ। ਤੇ ਆਪਣੇ, ਅੱਛਾ, 80 ਦੇ ਵਿੱਚ ਆਏ ਤੁਸੀਂ ਨਾ?
ਹਾਂ, 80 ਦੇ ਆ। ਉਦੋਂ ਛੋਟੇ ਛੋਟੇ ਸੀ।
ਇਹ ਖੇਤਾਂ ਦੇ ਵਿੱਚ ਡੇਰਾ ਆ ਜੀ, ਨਜ਼ਦੀਕ ਪਿੰਡ ਨਾਲ ਹੀ ਆ ਸਾਡਾ ਪਿੰਡ ਓਡਰਾ ਬਗਾਲੀਪੁਰ। ਤੇ ਉੱਥੋਂ ਆਪਣੇ ਖੇਤਾਂ ਦੇ ਵਿੱਚ ਆ ਕੇ ਇਹ ਵਸੇ ਇੱਥੇ। ਤੇ ਭਾਜੀ, ਇੱਥੇ ਕਿਸੇ ਤਰੀਕੇ ਦੀ ਤੁਹਾਨੂੰ ਪ੍ਰੋਬਲਮ ਕੋਈ?
ਨਹੀਂ, ਕੋਈ ਪ੍ਰੋਬਲਮ ਨਹੀਂ। ਸਗੋਂ ਇਹਦਾ ਸਾਨੂੰ ਫਾਇਦਾ ਬਹੁਤ ਆ। ਅਸੀਂ ਆਪਣਾ ਖੇਤਾਂ ਵੱਲ ਵੀ ਥੋੜ੍ਹਾ ਨਿਗਾਹ ਰਹਿੰਦੀ ਆ ਵੀ ਹਾਂ ਵੀ ਆਪਣੇ ਸਾਡੇ ਖੇਤਾਂ 'ਚ ਹੈਗੇ ਜਾਂ ਕਿੱਦਾਂ।
ਹਾਂ, ਖੇਤਾਂ
ਆਪਾਂ ਜੇ ਅੰਦਰ ਬਹਿ ਜਾਈਏ ਤਾਂ ਮੁੜ ਕੇ ਸਾਨੂੰ ਇਹ ਖੇਤਾਂ ਬਾਰੇ ਨਹੀਂ ਕੁਝ ਪਤਾ ਲੱਗਦਾ, ਹੈ ਨਾ।
ਠੀਕ ਆ, ਠੀਕ ਆ, ਠੀਕ ਆ। ਤੇ ਜਿੱਦਾਂ ਕੋਈ ਚੀਜ਼ ਲਿਆਉਣੀ ਹੁੰਦੀ ਆ, ਦੁਕਾਨ ਨੂੰ ਜਾਣਾ, ਫਿਰ ਤੁਹਾਨੂੰ ਥੋੜ੍ਹਾ ਬਹੁਤਾ, ਹੈ ਨਾ?
ਉਹ ਤਾਂ ਚੱਲ ਲਾਗੇ ਹੀ ਆ ਸਾਡੇ।
ਇਹ ਸ਼ਹਿਰ ਵੀ ਇੱਥੋਂ ਲਾਗੇ ਹੀ ਆ?
ਹਾਂ, ਲਾਗੇ।
ਕਿੰਨੇ ਕਿਲੋਮੀਟਰ ਇੱਥੋਂ ਸ਼ਹਿਰ ਆ ਪੈਂਦਾ?
ਬਸ ਕਿਲੋਮੀਟਰ ਆ।
ਦਸੂਹਾ ਕਿਲੋਮੀਟਰ ਆ ਸਾਰਾ, ਹੈ ਨਾ? ਲਾਗੇ ਹੀ ਆ, ਫਿਰ ਤਾਂ ਕੋਈ ਚੱਕਰ ਨਹੀਂ, ਪੁਰਾਣਾ ਘਰ ਵਿੱਚ ਆ ਬੈਠੇ, ਹਾਂ, ਹਾਂ। ਤਾਂ ਤੁਸੀਂ ਸ਼ਹਿਰੋਂ ਜਿਹੜੀ ਮਰਜ਼ੀ ਚੀਜ਼ ਆ ਕੇ ਲੈ ਆਓ ਨਾ।
ਉਹ ਟੈਂਕੀ ਰੱਖੀ ਪਾਣੀ ਪੀਣ ਨੂੰ ਲੋਕਾਂ ਦੀ।
ਅੱਛਾ।
ਉਹ ਰੋਡ ਤੇ।
ਰੋਡ ਦੇ ਉੱਪਰ ਟੈਂਕੀ ਵੀ ਰੱਖੀ ਹੈ ਜੀ ਪਾਣੀ ਪੀਣ ਨੂੰ, ਕਿਉਂ ਗਰਮੀ ਆ।
ਜੂੰ ਹੋ ਗਏ ਇੱਕ ਸਾਡੇ ਤੋਂ।
ਹਾਂਜੀ, ਹਾਂਜੀ, ਚਲੋ ਬਹੁਤ ਵਧੀਆ ਜੀ, ਬਹੁਤ ਹਾਂ, ਪਾਣੀ ਤੇ ਗਰਮੀ ਦਾ ਹੈ ਨਾ ਟਾਈਮ ਆ ਤੇ ਪਾਣੀ ਤਾਂ ਫਿਰ ਪੀਣਾ ਹੀ ਆ, ਪਿਆਸ ਲੱਗ ਜਾਂਦੀ ਹੈ ਰਾਹੀਆਂ ਵਾਸਤੇ।
ਪਾਣੀ ਪੀਂਦੇ ਵੀ ਲੋਕੀ।
ਬਹੁਤ ਵਧੀਆ ਕੀਤਾ ਤੂੰ, ਮੈਨੂੰ ਬਹੁਤ ਅੱਜ ਖੁਸ਼ੀ ਹੋਈ ਤੁਹਾਨੂੰ ਮਿਲ ਕੇ।
ਬਾਕੀ ਥੋੜ੍ਹਾ ਇਹ ਆ ਸਾਨੂੰ ਜਿੱਦਾਂ ਨਾ ਇੱਥੇ ਰਹੀਦਾ ਆਪਣਾ, ਸਾਨੂੰ ਆਪਣੇ ਖੇਤਾਂ ਨਾਲ ਨਿਗਾਹ ਰਹਿੰਦੀ ਥੋੜ੍ਹੀ ਜਿੱਦਾਂ ਕਿੱਦਾਂ ਵੀ ਨਾਲ ਉੱਦਾਂ ਵੀ ਨਾਲ ਠੀਕ ਆ ਹਵਾ, ਜਿੱਦਾਂ ਹਵਾ ਚੇਂਜ ਹੋ ਗਈ ਨਾ ਬਹੁਤ ਹੁਣ।
ਹਾਂ, ਹਾਂ।
ਪਾਣੀਆਂ ਨਾਲ।
ਮੈਂ ਜਦੋਂ ਆਇਆ ਸੀਗਾ ਤਾਂ ਇਹਨਾਂ ਨੇ ਆਹ ਪਾਣੀ ਜਿਹੜਾ ਨਹੀਂ ਸੀ ਛੱਡਿਆ, ਤਾਂ ਉਦੋਂ ਥੋੜ੍ਹੀ ਗਰਮੀ ਸੀ। ਜਿੱਦਾਂ ਇਹਨਾਂ ਨੇ ਆਹ ਪਾਣੀ ਆਲੇ ਦੁਆਲੇ ਛੱਡਿਆ ਤੇ ਨਾਲ ਹੀ ਥੋੜ੍ਹੀ ਨਾ ਕੂਲਿੰਗ ਜਿਹੀ ਕਾਫੀ ਹੋ ਗਈ ਆ। ਦੇਖੋ ਪਾਣੀ ਇਹਨਾਂ ਨੇ ਪਾਈਪਾਂ ਦੇ ਵਿੱਚ ਦੀ ਕਿੱਦਾਂ ਛੱਡਿਆ, ਪਾਈਪ ਦਿਖਾ ਲਿਓ ਚੰਗੀ ਤਰ੍ਹਾਂ। ਹਾਂ। ਚਲੋ, ਆ ਜਾਓ, ਕਰ ਲਓ ਇਹਨੂੰ। ਇਹ ਕਿੰਨੇ ਬਾਈ ਕਿੰਨੇ ਦਾ ਜੀ ਇੱਦਾਂ ਗੋਲਾਈ ਦੇ ਵਿੱਚ, ਕੋਈ ਪਤਾ?
ਇਹ
ਮੈਂ ਕਿਹਾ 12 ਕੁ 12 ਬਾਈ 12 ਦਾ ਹੈ ਜੀ।
12 ਫੁੱਟ, ਹਾਂ।
12 ਬਾਈ 12 ਦਾ। ਜੇ ਕਿਸੇ ਨੇ ਵੀ ਇਸ ਤਰੀਕੇ ਦਾ ਸ਼ੈੱਡ ਬਣਾਉਣਾ ਹੋਵੇ ਤਾਂ ਮੇਰੇ ਖਿਆਲ ਦੇ ਵਿੱਚ ਵਧੀਆ ਗੱਲ ਹੈ। ਇੱਕ ਤਾਂ ਖੂਬਸੂਰਤੀ ਬੜੀ ਆ ਇਹਨਾਂ ਦੇ ਫਾਰਮ ਜਿਹੜਾ, ਹਾਂ।
ਇਹਦੇ ਵਿੱਚ ਪਾਉਣ ਬੈਰਿੰਗ।
ਬੈਰਿੰਗ?
ਇਹਦੇ ਵਿੱਚ।
ਅੱਛਾ ਜੀ।
ਬੈਰਿੰਗ ਨਾਲ ਸਪੋਰਟ ਕਰੋ, ਫਿਰ ਟੇਬਲ ਘੁੰਮਦਾ ਹੋ ਜਾਏ।
ਹਾਂ।
ਤੇ ਸਾਡੇ ਕੋਲ ਨਹੀਂ ਪਿਆ।
ਠੀਕ ਹੈ, ਠੀਕ ਹੈ।
ਤੇ ਬੈਰਿੰਗ ਪਾ ਲਓ ਨਾ ਪੈਪ ਦੇ ਵਿੱਚ, ਤੇ ਟੇਬਲ ਫਿਰ ਘੁੰਮਦਾ ਹੋ ਜਾਏ ਏਦਾਂ।
ਇੱਥੇ ਬੈਠ ਕੇ ਇੰਜੋਇਮੈਂਟ ਬੰਦਾ ਜਿੱਦਾਂ ਮਰਜ਼ੀ ਕਰੇ, ਹੈ ਨਾ?
ਹਾਂਜੀ, ਹਾਂਜੀ।
ਜਿੱਦਾਂ ਕੋਈ ਆਇਆ ਗਿਆ ਬਾਹਰੋਂ ਬਾਹਰ ਹੀ ਇੱਥੇ ਆਇਆ।
ਹਾਂ, ਨਹੀਂ, ਠੀਕ ਹੈ।
ਇੱਕ ਤਾਂ ਨਜ਼ਾਰਾ ਹੀ ਅਲੱਗ ਆ ਬੈਠਣ ਦਾ, ਹੈ ਨਾ? ਤੇ ਨੰਬਰ 2 ਤੇ ਬਈ ਜਿਹੜੀ ਇੱਥੇ ਮੇਰੇ ਹਿਸਾਬ ਨਾਲ ਜਿਹੜੀ ਗਰਮੀ ਆ, ਉਹ ਇੱਥੇ ਘੱਟ ਲੱਗਦੀ ਆ, ਕਿਉਂਕਿ ਚਾਰ ਚੁਫੇਰੇ ਇੱਕ ਤਾਂ ਪੱਖੇ ਲੱਗੇ ਆ ਨਾ, ਤੇ ਨੰਬਰ 2 ਤੇ ਪਾਣੀ ਜਿਹੜਾ ਆਲੇ ਦੁਆਲੇ ਛੱਡਿਆ, ਉਹਦਾ ਕਰਕੇ ਕਾਫੀ ਕੂਲਰ ਆ। ਸੋ ਬਹੁਤ ਮੈਨੂੰ ਖੁਸ਼ੀ ਹੋਈ ਤੁਹਾਨੂੰ ਅੱਜ ਮਿਲ ਕੇ। ਸਰਦਾਰ ਬਲਜਿੰਦਰ ਸਿੰਘ ਉਰਫ ਬਿੰਦਾ ਜੀ, ਇਹ ਸਾਡੇ ਪਿੰਡ ਦੀ ਸ਼ਾਨ ਆ ਜੀ। ਫਾਰਮ ਬੜਾ ਇਹਨਾਂ ਦਾ ਤਕੜਾ ਪਿੱਛੇ ਇਹਨਾਂ ਨੇ ਬਣਾਇਆ, ਮੈਨੂੰ ਬਹੁਤ ਵਧੀਆ ਲੱਗਾ। ਸੋ thank you ਭਾਜੀ, ਮਿਹਰਬਾਨੀ ਜੀ।